ਕੀ ਤੁਹਾਡੇ ਖਾਤੇ ਵਿੱਚ ਆ ਗਏ ਨੇ ਮੋਦੀ ਦੇ ਭੇਜੇ ਹੋਏ 15 ਲੱਖ ਰੁਪਏ ਬਲੈਕ ਮਨੀ ਵਾਲੇ? ਇੱਕ ਵਾਰ ਫਿਰ ਆ 15 ਲੱਖ ਰੁਪਇਆ ਆ ਚੁੱਕਿਆ, ਮੋਦੀ ਸਰਕਾਰ ਦਾ ਭੇਜਿਆ ਹੋਇਆ ਬਲੈਕ ਮਨੀ ਵਾਲਾ 15 ਲੱਖ ਰੁਪਇਆ। ਤੇ ਤੁਹਾਡੇ ਵੀ ਆਏ ਖਾਤੇ 'ਚ ਤਾਂ ਜ਼ਰੂਰ ਕਮੈਂਟ ਦੱਸਿਓ, ਜੇ ਨਹੀਂ ਆਇਆ ਤਾਂ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ। ਕੀ ਤੁਹਾਡੇ ਖਾਤੇ ਵਿੱਚ ਆ ਗਏ ਨੇ ਮੋਦੀ ਦੇ ਭੇਜੇ ਹੋਏ 15 ਲੱਖ ਰੁਪਏ ਬਲੈਕ ਮਨੀ ਵਾਲੇ, ਜੋ ਮੋਦੀ ਸਰਕਾਰ ਨੇ, ਪੀਐਮ ਮੋਦੀ ਨੇ ਵਾਅਦੇ ਕੀਤੇ ਸੀ ਕਿ ਕੱਲੇ ਕੱਲੇ ਘਰ ਦੇ ਵਿੱਚ ਇੱਕ ਇੱਕ ਬੰਦੇ ਦੇ ਖਾਤੇ ਦੇ ਵਿੱਚ 15-15 ਲੱਖ ਰੁਪਇਆ ਆਏਗਾ? ਇਹ ਨੋਟਬੰਦੀ ਹੋਣ ਤੋਂ ਬਾਅਦ ਬਿਲਕੁਲ ਬਲੈਕ ਧਨ ਲੋਕਾਂ ਦਾ ਬਾਹਰ ਕੱਢਿਆ ਜਾਏਗਾ ਤੇ ਤੁਹਾਡੇ ਘਰਾਂ ਦੇ ਵਿੱਚ ਉਹ ਪੈਸਾ ਭੇਜਿਆ ਜਾਵੇਗਾ 15-15 ਲੱਖ ਰੁਪਇਆ। ਅੱਜ ਤੁਹਾਨੂੰ ਵਿਦ ਪ੍ਰੂਫ ਦਿਖਾ ਰਿਹਾ ਕਿ ਕਿਹਦਾ ਆਇਆ 15 ਲੱਖ ਰੁਪਏ। ਜੇ ਤੁਹਾਡੇ ਵੀ ਆਏ ਖਾਤੇ 'ਚ ਤਾਂ ਜ਼ਰੂਰ ਕਮੈਂਟ ਦੱਸਿਓ, ਜੇ ਨਹੀਂ ਆਇਆ ਤਾਂ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ। ਬੀਜੇਪੀ ਵਾਲਿਆਂ ਦੇ ਇਹ ਜੋ ਵਾਅਦੇ ਨੇ ਕਿੰਨੇ ਕੁ ਪੂਰੇ ਹੋਏ ਨੇ, ਉਹ ਤੁਹਾਨੂੰ ਦਿਖਾਉਣ ਜਾ ਰਿਹਾ। ਇੱਕ ਮੈਸੇਜ ਆ ਜੋ ਸ਼ੇਅਰ ਕਰ ਰਿਹਾ ਤੁਹਾਡੇ ਨਾਲ, ਆ ਚੈੱਕ ਕਰੋ ਮੈਸੇਜ। ਇਹ ਮੈਸੇਜ ਹੈ ਤੇ ਵਿਦ ਪ੍ਰੂਫ ਦੇਖੋ ਲਿਖਿਆ ਹੋਇਆ, ਇੱਕ ਪੇਜ ਆ, ਮੈਂ ਨਾਮ ਨਹੀਂ ਮੈਂਸ਼ਨ ਕਰਾਂਗਾ ਉਹਨਾਂ ਦਾ, ਲਿਖਿਆ ਹੋਇਆ, "क्या किसी को 15 लाख रुपए मिले? मेरे खाते में आए?" ਲਿਖਿਆ, "Dear customer, your account number" ਵੀ ਦਿੱਤਾ ਹੋਇਆ, "is credit with INR 15 lakh, 15 lakh on 1/4/2024" ਨੂੰ, ਬਿਲਕੁਲ 1 ਤਰੀਕ ਨੂੰ 2024 ਅਪ੍ਰੈਲ ਦੇ ਵਿੱਚ ਖਾਤੇ ਦੇ ਵਿੱਚ 15 ਲੱਖ ਆਇਆ। ਇਨਫੋ ਦਿੱਤੀ ਵੀ ਹੈ, RTGS ਪੂਰੀ ਡਿਟੇਲ ਦਿੱਤੀ ਹੋਈ ਆ, ਬਲੈਕ ਮਨੀ ਲਿਖਿਆ ਹੋਇਆ ਤੇ ਅੱਗੇ ਲਿਖਿਆ ਡਿਸਟ੍ਰੀਬਿਊਸ਼ਨ ਟੀਮ ਮੋਦੀ, ਟੀਮ ਮੋਦੀ ਲਿਖਿਆ ਹੋਇਆ ਕਿ ਮੋਦੀ ਦੀ ਟੀਮ ਨੇ ਭੇਜਿਆ। ਹੁਣ ਦੇਖੋ ਮੋਦੀ ਨੇ ਕਿੰਨੇ ਵੱਡੇ ਵਾਅਦੇ ਕੀਤੇ ਸੀ। ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਹਰ ਸਾਲ 5 ਸਾਲਾਂ ਬਾਅਦ ਵਾਅਦੇ ਕਰਦੀਆਂ, ਕੋਈ ਵੀ ਚੋਣ ਆ ਜਾਂਦੀ ਆ, ਹਰ ਕੋਈ ਵੋਟਾਂ ਦੇ ਵਿੱਚ ਆ ਕੇ ਸਾਨੂੰ ਵੱਡੇ ਵੱਡੇ ਵਾਅਦੇ ਕਰ ਜਾਂਦੇ ਨੇ ਕਿ ਇਹ ਵਾਅਦੇ ਪੂਰੇ ਕਰਾਂਗੇ, ਆਹ ਵਾਅਦੇ ਪੂਰੇ ਕਰਾਂਗੇ, ਤੇ ਉਸ ਤੋਂ ਬਾਅਦ ਅੱਖਾਂ ਬੰਦ ਕਰਕੇ ਬਸ ਨਾਮ ਜਪਣਾ ਸ਼ੁਰੂ ਕਰ ਦਿੰਦੇ ਆ ਰਾਮਦੇਵ ਦਾ। ਬਸ ਰਾਮਦੇਵ ਦੀ ਉਹੀ ਕਰੋ, ਬਸ ਕਸਰਤ ਕਰੀ ਜਾਓ, ਕਰੀ ਜਾਓ, ਘਰੇ ਬੈਠੇ ਕਰੀ ਜਾਓ, ਬਸ ਆਪਣੇ ਆਪ ਨੂੰ ਸਿਹਤਮੰਦ ਬਣਾਓ। ਕੋਈ ਲੈਣਾ ਦੇਣਾ ਨਹੀਂ, ਕੋਈ 15 ਲੱਖ ਨਹੀਂ ਆਉਂਦਾ, ਕਿਸੇ ਖਾਤੇ 'ਚ ਕੋਈ ਪੈਸਾ ਨਹੀਂ ਆਉਂਦਾ। ਅਸੀਂ ਤਾਂ ਸਿਰਫ ਵੋਟਾਂ ਲੈਣੀਆਂ ਸੀਗੀਆਂ, ਵੋਟਾਂ ਲੈ ਲਈਆਂ। ਤੁਹਾਡੇ ਵਰਗਿਆਂ ਨੂੰ ਉੱਲੂ ਬਣਾਉਣਾ ਸੀ, ਪਾਗਲ ਬਣਾਉਣਾ ਸੀ, ਬੁੱਧੂ ਬਣਾਉਣਾ ਸੀ, ਤੁਹਾਨੂੰ ਬਣਾ ਦਿੱਤਾ। ਹੁਣ 5 ਸਾਲ ਅਸੀਂ ਕਰਾਂਗੇ ਮੌਜ ਤੇ ਤੁਸੀਂ ਉਡੀਕੀ ਜਾਓ 15-15 ਲੱਖ ਰੁਪਈਆ, ਤੁਸੀਂ ਉਡੀਕੀ ਜਾਓ ਨੌਕਰੀਆਂ, ਤੁਸੀਂ ਉਡੀਕੀ ਜਾਓ ਆਪਣੇ ਪਿੰਡਾਂ ਦੇ ਵਿੱਚ ਚੱਲਣ ਵਾਲੇ ਕੰਮ, ਤੁਸੀਂ ਉਡੀਕੀ ਜਾਓ ਗ੍ਰਾਂਟਾਂ, ਤੁਸੀਂ ਉਡੀਕੀ ਜਾਓ ਸਾਨੂੰ ਰਾਸ਼ਨ ਮਿਲੇਗਾ, ਤੁਸੀਂ ਉਡੀਕੀ ਜਾਓ ਬਸ ਨੌਕਰੀਆਂ ਆਉਣਗੀਆਂ, ਅਸੀਂ ਪੇਪਰਾਂ ਦੇ ਤਿਆਰੀਆਂ ਕਰਾਂਗੇ ਤੇ ਨੌਕਰੀਆਂ ਕੋਈ ਹੋਰ ਲੈ ਕੇ ਜਾਣਗੇ।
ਇਦਾਂ ਦੇ ਵਾਅਦੇ ਕੀਤੇ ਹੋਏ ਅਸੀਂ ਹੁਣ ਪਛਤਾ ਰਹੇ ਹਾਂ ਕਿ ਇਹਨਾਂ ਦੇ ਝਾਂਸੇ ਦੇ ਵਿੱਚ ਆ ਗਏ ਸੀ ਤੇ ਅਸੀਂ ਪੀਐਮ ਕਿਸ ਨੂੰ ਚੁਣ ਲਿਆ, ਅਸੀਂ ਮੁੱਖ ਮੰਤਰੀ ਕਿਸ ਨੂੰ ਚੁਣ ਲਿਆ। ਜੇ ਹੁਣ ਵੀ ਨਾ ਤੁਸੀਂ ਜਾਗੇ ਤਾਂ ਕਦੋਂ ਜਾਗੋਗੇ? ਹੁਣ ਤੁਸੀਂ ਦੇਖ ਲਓ ਕਿੰਨੇ ਲੋਕ ਨੇ ਜਿਹੜੇ ਕਾਂਗਰਸ ਤੋਂ ਨਿਕਲ ਕੇ ਆਮ ਆਦਮੀ ਪਾਰਟੀ 'ਚ ਆਏ, ਆਮ ਆਦਮੀ ਪਾਰਟੀ 'ਚੋਂ ਨਿਕਲ ਕੇ ਹੁਣ ਜਾ ਰਹੇ ਨੇ ਬੀਜੇਪੀ ਦੇ ਵਿੱਚ। ਤੁਸੀਂ ਇੱਕ ਗੱਲ ਨੋਟ ਕਰਿਓ, ਸਿਰਫ ਆਹ ਚੀਜ਼ ਚੇਂਜ ਹੋਈ ਆ, ਬੰਦੇ ਉਹੀ ਨੇ, ਖਾਣ ਪੀਣ ਵਾਲੇ ਬੰਦੇ ਨੇ। ਜਿੰਨੇ ਉਧਰੋਂ ਖਾਇਆ ਉਹ ਦੂਜੇ ਟਪੂਸੀ ਮਾਰ ਗਿਆ, ਇਧਰੋਂ ਨਹੀਂ ਮਿਲਿਆ ਉਹ ਦੂਜੀ ਟਪੂਸੀ ਮਾਰ ਰਿਹਾ। ਤਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਆਣਾ ਬੰਦ ਕਰ ਦਿਓ, ਇਸ ਵਾਰ ਜਾਗ ਜਾਓ, ਜਾਗ ਜਾਓ। ਤੁਸੀਂ ਦੇਖਣਾ ਕਿਹਨੂੰ ਵੋਟ ਪਾਣੀ ਆ, ਵੋਟ ਪਾਣੀ ਆ ਜਾਂ ਨਹੀਂ ਪਾਣੀ, ਇਹ ਤੁਹਾਡੇ ਹੱਥ ਆ, ਪਰ ਸੋਚ ਸਮਝ ਕੇ ਇਸ ਵਾਰ ਆਪਾਂ ਵੋਟ ਪਾਣੀ ਆ, ਕਿਉਂਕਿ 15-15 ਲੱਖ ਰੁਪਇਆ ਤਾਂ ਸਾਰਿਆਂ ਨੂੰ ਆ ਗਿਆ ਤੇ ਹੁਣ ਅਗਲੀ ਸਰਕਾਰ ਆਉਣ ਵਾਲੀ ਆ, ਸ਼ਾਇਦ ਅਗਲੀ ਵਾਰ ਤੁਹਾਨੂੰ 15 ਲੱਖ ਤੋਂ ਜ਼ਿਆਦਾ ਇਨਕਮ ਮਿਲੇ, 15 ਲੱਖ ਤੋਂ ਜ਼ਿਆਦਾ 50-50 ਲੱਖ ਰੁਪਇਆ ਤੁਹਾਡੇ ਖਾਤਿਆਂ ਦੇ ਵਿੱਚ ਆਵੇ, ਕਿਉਂਕਿ ਅਸੀਂ ਤਾਂ ਪਾਗਲ ਬਣਦੇ ਆਏ ਆ ਤੇ ਸਾਨੂੰ ਪਾਗਲ ਬਣਾਉਂਦੇ ਆਏ ਨੇ। ਹਰ ਸਾਲ 5 ਸਾਲਾਂ ਬਾਅਦ ਸਾਨੂੰ ਪਾਗਲ ਬਣਾ ਦਿੱਤਾ ਜਾਂਦਾ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਉਸ ਤੋਂ ਬਾਅਦ ਸਿਕਿਉਰਟੀਆਂ ਲੈ ਕੇ ਵੱਡੇ ਵੱਡੇ ਦਫ਼ਤਰਾਂ ਦੇ ਵਿੱਚ, ਵੱਡੇ ਵੱਡੇ ਘਰਾਂ ਦੇ ਵਿੱਚ ਬੰਗਲੇ ਪਾ ਕੇ ਬੈਠ ਜਾਂਦੇ ਨੇ। ਹੁਣ ਕਈ ਸ਼ਰਾਬ ਦੇ ਘੁਟਾਲਿਆਂ ਵਿੱਚ ਵੀ ਜਾ ਰਹੇ ਨੇ ਤੇ ਕਈ ਕਿਸੇ ਹੋਰ ਕੰਮਾਂ ਪਿੱਛੇ ਜਾ ਰਹੇ ਨੇ। ਵਾਅਦੇ ਕਰਦੇ ਨੇ, ਆਪਣੇ ਵਰਗੇ ਵੋਟਾਂ ਪਾਉਂਦੇ ਨੇ, MLA ਬਣਾਉਂਦੇ ਆ, MP ਬਣਾਉਂਦੇ ਆ, ਉਹ ਆਪਣੇ ਨਜ਼ਾਰੇ ਲੈਂਦੇ ਨੇ, 5 ਸਾਲਾਂ ਬਾਅਦ ਫਿਰ ਆਪਾਂ ਨੂੰ ਆ ਕੇ ਬੁੱਧੂ ਬਣਾ ਜਾਂਦੇ ਨੇ। ਤੇ ਆਪਾਂ ਜੋਸ਼ ਦੇ ਵਿੱਚ ਆ ਕੇ, ਪੂਰੇ ਜੋਸ਼ ਦੇ ਵਿੱਚ ਆ ਜਾਂਦੇ ਆ, ਨਾ ਜੀ ਸਾਡਾ ਤਾਂ ਇਹੀ ਪ੍ਰਧਾਨ ਬਣੂਗਾ, ਨਾ ਜੀ ਸਾਡਾ ਤਾਂ ਇਹੀ ਮੁੱਖ ਮੰਤਰੀ ਬਣੂਗਾ, ਸਾਡਾ ਇਹੀ MP ਬਣੂਗਾ, ਸਾਡਾ ਇਹੀ PM ਬਣੂਗਾ। ਜੋਸ਼ ਦੇ ਵਿੱਚ ਇੰਨੇ ਆ ਜਾਂਦੇ ਆ, ਅੰਧ ਭਗਤ ਬਣ ਜਾਂਦੇ ਆ ਤੇ ਵੋਟਾਂ ਪਾ ਦਿੰਦੇ ਆ, ਆਪਣੇ ਪੂਰੇ ਪਰਿਵਾਰ ਨੂੰ ਲੈ ਕੇ ਉੱਥੇ ਜਾ ਕੇ ਵੋਟਾਂ ਪਵਾਉਂਦੇ ਆ ਕਿ ਕਿਸੇ ਹੋਰ ਬਟਨ ਤੇ ਅੰਗੂਠਾ ਨਹੀਂ ਦੱਬਣਾ, ਸਿਰਫ ਇੱਕ ਜਗ੍ਹਾ ਹੀ ਬਟਨ ਦੱਬਣਾ ਜਿਹੜਾ ਤੈਨੂੰ ਮੈਂ ਦੱਸਿਆ, ਘਰ ਵੀ ਦੱਸਿਆ ਸੀ ਤੇ ਇੱਥੇ ਵੀ ਦੱਸ ਰਿਹਾ। ਪਰ ਇਸ ਵਾਰ ਸੋਚ ਸਮਝ ਕੇ ਸਾਰਿਆਂ ਨੇ ਵੋਟ ਪਾਣੀ ਆ, ਕਿਉਂਕਿ 15 ਲੱਖ ਰੁਪਏ ਦਾ ਪ੍ਰੂਫ ਮੈਂ ਤਾਂ ਤੁਹਾਨੂੰ ਦੇ ਦਿੱਤਾ ਕਿ ਆ ਆ ਚੁੱਕਿਆ 15 ਲੱਖ ਰੁਪਇਆ। ਆ ਚੈੱਕ ਕਰ ਲਓ ਇੱਕ ਵਾਰ ਫਿਰ, ਆ 15 ਲੱਖ ਰੁਪਇਆ ਆ ਚੁੱਕਿਆ, ਮੋਦੀ ਸਰਕਾਰ ਦਾ ਭੇਜਿਆ ਹੋਇਆ ਬਲੈਕ ਮਨੀ ਵਾਲਾ 15 ਲੱਖ ਰੁਪਇਆ। ਜੇ ਇਸ ਤੋਂ ਬਾਅਦ ਤੁਹਾਡੇ ਖਾਤੇ 'ਚ ਨਾ ਆਇਆ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਠੀਕ ਹੈ ਜੀ। ਇਹ ਮੈਸੇਜ ਸੋਸ਼ਲ ਮੀਡੀਆ ਤੇ ਹੋ ਰਿਹਾ ਵਾਇਰਲ, ਇੱਕ ਪੇਜ ਦੇ ਉੱਤੇ ਇਹ ਪੋਸਟ ਪਾਈ ਹੋਈ ਹੈ, ਮੈਂ ਸ਼ੇਅਰ ਨਹੀਂ ਕਰ ਸਕਦਾ, ਪਤਾ ਨਹੀਂ ਕਿਸ ਦਾ ਖਾਤਾ, ਕਿਉਂਕਿ 1 ਅਪ੍ਰੈਲ ਨੂੰ ਅਪ੍ਰੈਲ ਫੂਲ ਬਣਾਇਆ ਜਾਂਦਾ, ਇੱਕ ਦੂਜੇ ਨੂੰ ਮਜ਼ਾਕੀਆ ਤੌਰ ਤੇ ਲਿਆ ਜਾਂਦਾ ਹਨਾ।
ਤਾਂ 1 ਅਪ੍ਰੈਲ ਨੂੰ ਇਹ ਮੈਸੇਜ ਅਪਲੋਡ ਕੀਤਾ ਜਾਂਦਾ ਫੇਸਬੁੱਕ ਤੇ, ਤੇ ਕਿਹਾ ਜਾਂਦਾ ਕਿ ਮੇਰੇ ਖਾਤੇ 'ਚ ਤਾਂ ਆ ਗਏ 15 ਲੱਖ ਰੁਪਏ, ਹੁਣ ਤੁਹਾਡੇ ਖਾਤੇ ਤੁਸੀਂ ਦੱਸੋ ਆਏ ਆ ਜਾਂ ਨਹੀਂ ਆਏ। ਕਿਉਂਕਿ ਹਰ ਕੋਈ ਕਹਿੰਦਾ ਕਿ ਖਾਤੇ 'ਚ ਆਣੇ ਆ 15 ਲੱਖ, ਪਤਾ ਨਹੀਂ ਕਦੋਂ ਆਣ। ਮੋਦੀ ਦੇ ਖਾਤੇ ਵੀ ਖੁਲਾ ਲਏ, ਜ਼ੀਰੋ ਬੈਲੈਂਸ ਵਾਲੇ ਖਾਤੇ ਖੁਲਾ ਲਏ, SBI bank ਦੇ ਵਿੱਚ ਹਰ ਜਗ੍ਹਾ ਖਾਤੇ ਖੁੱਲ੍ਹ ਗਏ ਫ੍ਰੀ ਵਾਲੇ। ਆਪਣੇ ਵਰਗਿਆਂ ਨੇ ATM ਲੈ ਲਏ, ਖਾਤੇ ਲੈ ਲਏ ਵੀ 15-15 ਲੱਖ ਆਊਗਾ ਜੀ। ਹੁਣ ਤਾਂ ਬਸ ਨੋਟ ਵੀ ਬੰਦ ਕਰਤੇ ਹਨਾ, ਬਲੈਕ ਮਨੀ ਕਢਾ ਰਿਹਾ ਮੋਦੀ, ਤੇ ਉਸ ਤੋਂ ਬਾਅਦ ਹੁਣ ਸਾਡੇ ਖਾਤੇ ਤਾਂ ਭਰ ਜਾਣੇ ਆ। ਪਰ ਇਦਾਂ ਦਾ ਕੁਝ ਨਹੀਂ ਹੋਇਆ। ਇਹ ਵੀ ਅਪ੍ਰੈਲ ਫੂਲ ਬਣਾਇਆ ਮੈਸੇਜ ਦੇ ਵਿੱਚ ਕਰਕੇ ਕਿ ਮੇਰੇ ਖਾਤੇ 'ਚ ਤਾਂ 15 ਲੱਖ ਆ ਗਏ, ਹੁਣ ਤੁਸੀਂ ਚੈੱਕ ਕਰੋ ਤੁਹਾਡੇ ਖਾਤਿਆਂ 'ਚ ਆਏ ਆ ਜਾਂ ਨਹੀਂ। ਵੀਡੀਓ ਨੂੰ ਸ਼ੇਅਰ ਇੰਨਾ ਕੁ ਕਰ ਦਿਓ, ਇੰਨਾ ਕੁ ਕਰ ਦਿਓ ਕਿ ਆਪਣੇ ਲੋਕਾਂ ਦੇ ਦਿਮਾਗ 'ਚ ਕੋਈ ਗੱਲ ਵੜੇ ਕਿ ਇਹ ਜਿੰਨੇ ਵੀ ਲੀਡਰ ਨੇ, ਜਿੰਨੇ ਵੀ ਸਿਆਸਤਦਾਨ ਨੇ, ਸਾਰੇ ਆਪਾਂ ਨੂੰ ਬੁੱਧੂ ਬਣਾਉਂਦੇ ਨੇ। ਆਉਣ ਵਾਲੇ ਸਮਿਆਂ ਦੇ ਵਿੱਚ ਵੀ ਬਣਾਉਣਗੇ ਤੇ ਹੁਣ ਵੀ ਬਣਾਉਂਦੇ ਨੇ। ਜੇ ਇਸ ਵਾਰ ਵੀ ਆਪਾਂ ਨੇ ਚੋਣਾਂ ਦੇ ਵਿੱਚ ਗਲਤ ਬੰਦਿਆਂ ਨੂੰ ਵੋਟਾਂ ਪਾ ਦਿੱਤੀਆਂ ਤਾਂ ਤੁਸੀਂ ਹਮੇਸ਼ਾ ਪਛਤਾਓਗੇ, ਕਿਉਂਕਿ ਇਸ ਵਾਰ ਤੁਸੀਂ 2022 ਦੇ ਵਿੱਚ ਵੋਟਾਂ ਪਾ ਕੇ ਜਿਤਾਇਆ ਜਿਹਨੂੰ, ਉਹ ਪਤਾ ਹੀ ਆ ਕੀ ਕਰ ਰਿਹਾ। ਅੰਧ ਭਗਤ ਹੋਣਗੇ, ਕਮੈਂਟਾਂ 'ਚ ਬੋਲਣਗੇ, ਪਰ ਬਾਈ ਜੀ ਆਪਾਂ ਤਾਂ ਗੱਲ ਕਰਦੇ ਹਾਂ ਖਰੀ, ਕਿਉਂਕਿ ਜਿਸ ਨੇ ਕੀਤਾ ਉਹਦਾ ਅੱਜ ਵੀ ਕੰਮ ਕੀਤਾ ਹੋਇਆ ਬੋਲਦਾ, ਇਹ ਤੁਸੀਂ ਸਾਰੇ ਜਾਣਦੇ ਹੋ। ਜਿਸ ਨੇ ਨਹੀਂ ਕੀਤਾ, ਝੂਠੇ ਵਾਅਦੇ ਕੀਤੇ ਆ, ਉਹ ਅੱਜ ਵਾਅਦੇ ਝੂਠੇ ਸਾਰਿਆਂ ਨੂੰ ਪਤਾ ਕਿਹਦੇ ਘਰੇ ਹਜ਼ਾਰ ਹਜ਼ਾਰ ਰੁਪਇਆ ਆ ਗਿਆ, ਕਿਹਦੇ ਖਾਤੇ 'ਚ ਕਿੰਨੇ ਪੈਸੇ ਆ ਗਏ ਹਨਾ, ਕਿਹਦਾ ਕਿਹਦਾ ਕਿਹੜਾ ਕੰਮ ਹੋਇਆ, ਸਾਰਾ ਕੁਝ ਉਹੀ ਚੱਲ ਰਿਹਾ। ਬਾਈ ਜੀ ਸੋਚ ਸਮਝ ਕੇ ਵੋਟ ਪਾਇਓ ਇਸ ਵਾਰ, ਕਿਉਂਕਿ 15-15 ਲੱਖ ਰੁਪਇਆ ਹੋ ਸਕਦਾ ਤੁਹਾਡੇ ਅਗਲੀ ਵਾਰ 50-50 ਲੱਖ ਰੁਪਏ ਦੇ ਤੁਹਾਡੇ ਨਾਲ ਵਾਅਦੇ ਕੀਤੇ ਜਾਣ ਕਿ ਆਹ ਲੋ ਕਰਤੇ ਨੋਟ ਬੰਦ, ਹੁਣ ਤੁਹਾਡੇ ਖਾਤਿਆਂ ਦੇ ਵਿੱਚ 50-50 ਲੱਖ ਰੁਪਏ ਆਉਣਗੇ, ਇਕੱਲੇ ਇਕੱਲੇ ਮੈਂਬਰ ਦੇ ਆਉਣਗੇ, ਚਾਰ ਚਾਰ ਖਾਤੇ ਖੁਲਾ ਲਓ ਜਾ ਕੇ ਫ੍ਰੀ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਸਤਿ ਸ਼੍ਰੀ ਅਕਾਲ। ਇਹ ਮੈਸੇਜ ਸੀਗਾ ਅਪ੍ਰੈਲ ਫੁੱਲ ਬਣਾਇਆ ਕਿਸੇ ਨੇ, ਸੋਸ਼ਲ ਮੀਡੀਆ ਤੇ ਪਾਇਆ ਹੋਇਆ ਇਹ ਮੈਸੇਜ ਜੋ ਤੁਹਾਡੇ ਨਾਲ ਸ਼ੇਅਰ ਕੀਤਾ, ਕਿਉਂਕਿ ਮਜ਼ਾਕ ਉਡਾ ਰਹੇ ਨੇ ਲੋਕ। ਵਾਅਦੇ ਕੀਤੇ ਜਾਂਦੇ ਨੇ ਹਰ ਸਾਲ, ਹਰ 5 ਸਾਲਾਂ ਬਾਅਦ, ਪਰ ਵਾਅਦਾ ਕੋਈ ਨਹੀਂ ਪੂਰਾ ਕਰਤਾ ਜਾਂਦਾ। ਆਮ ਲੋਕ ਉੱਥੇ ਦੇ ਉੱਥੇ ਹੁੰਦੇ ਨੇ, ਪਰ ਇਹ ਬੰਦੇ ਬਹੁਤ ਕੁਝ ਬਣਾ ਜਾਂਦੇ ਨੇ, ਲੀਡਰ ਬੜਾ ਕੁਝ ਬਣਾ ਜਾਂਦੇ ਨੇ। ਅਸੀਂ ਵੋਟਾਂ ਪਾ ਕੇ ਜਿਤਾ ਦਿੰਦੇ ਹਾਂ ਤੇ ਇਹ ਆਪਣਾ ਬੈਂਕ ਬੈਲੈਂਸ ਬਣਾ ਲੈਂਦੇ ਨੇ, ਬਾਅਦ 'ਚ ਉਡਾਰੀਆਂ ਕਿਤੇ ਹੋਰ ਲਾ ਜਾਂਦੇ ਨੇ। ਆਪਣੇ ਵਰਗੇ ਫਿਰ ਉੱਥੇ ਦੇ ਉੱਥੇ ਦਿਹਾੜੀਆਂ ਕਰਦੇ ਰਹਿ ਜਾਂਦੇ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।